ਅੱਜ ਆਪਾਂ ਤਿਆਰ ਕਰਨ ਲੱਗੇ ਸੀਗੇ ਜੀ ਰਾਜਸਥਾਨ ਦੀ ਜਿਹੜੀ ਫੇਮਸ ਸਬਜ਼ੀ ਹੈ, ਮਸ਼ਹੂਰ ਸਬਜ਼ੀ ਹੈ ਉਹ, ਜਿਹੜੀ ਕਿ ਹਰ ਘਰ ਦੇ ਵਿੱਚ ਬਣਦੀ ਹੈ ਤੇ ਬਹੁਤ ਹੀ ਸਵਾਦ ਲੱਗਦੀ ਹੈ। ਤੇ ਆਪਾਂ ਬਣਾਉਣ ਲੱਗੇ ਸੀਗੇ ਜੀ ਅੱਜ ਖੱਖੜੀ ਦੀ ਸਬਜ਼ੀ, ਜਿਹੜੀ ਕਿ ਜ਼ਿਆਦਾ ਮਤਲਬ ਉਹ ਵੀ ਨਹੀਂ ਹੁੰਦੀਆਂ ਪੱਕੀਆਂ ਹੋਈਆਂ ਤੇ ਜ਼ਿਆਦਾ ਕੱਚੀਆਂ ਵੀ ਨਹੀਂ ਹੁੰਦੀਆਂ, ਸਵਾਦ ਬਹੁਤ ਲੱਗਦੀ ਆ। ਅਗਰ ਮਤਲਬ ਇਹਨੂੰ ਖਾਂਦੇ ਰਹਿੰਦੇ ਆ ਨਾ ਤੇ ਪੇਟ ਵਗੈਰਾ ਨਹੀਂ ਖਰਾਬ ਹੁੰਦਾ ਇਹਦੇ ਨਾਲ। ਇਹੋ ਜਿਹੀਆਂ ਚੀਜ਼ਾਂ ਖਾਣੀਆਂ ਚਾਹੀਦੀਆਂ। ਤੇ ਆਪਾਂ ਵੀ ਕਈ ਦਿਨਾਂ ਦੇ ਨਾ ਪ੍ਰੋਗਰਾਮਾਂ ਦੇ ਵਿੱਚ ਸੀ, ਕੋਈ ਵਿਆਹ ਸ਼ਾਦੀ ਦਾ, ਤੇ ਜੀ ਜਿਹਾ ਘਿਰਨ ਲੱਗ ਜਾਂਦਾ ਹੈਗਾ ਫਿਰ ਮਿੱਠਾ ਮੁੱਠਾ ਖਾ ਕੇ ਤੇ ਜ਼ਿਆਦਾ ਮਤਲਬ ਤਲੀਆਂ ਸਬਜ਼ੀਆਂ ਜਿਹੀਆਂ ਖਾ ਕੇ ਜੀ ਘਿਰਨ ਲੱਗ ਜਾਂਦਾ। ਫਿਰ ਉਦੋਂ ਇਹ ਸਬਜ਼ੀ ਬੜੀ ਸਵਾਦ ਲੱਗਦੀ ਹੈ। ਨਾਲੇ ਤਾਂ ਇਹ ਪੇਟ ਨੂੰ ਸਹੀ ਰੱਖਦੀ ਹੈ ਤੇ ਨਾਲੇ ਆਪਣਾ ਹਾਜ਼ਮਾ ਸਹੀ ਰਹਿੰਦਾ ਜੀ, ਤੇ ਨਾਲੇ ਸਵਾਦ ਬਹੁਤ ਲੱਗਦੀ ਹੈ। ਤੇ ਮੈਂ ਕੀ ਕੀਤਾ, ਦੋ ਖੱਖੜੀਆਂ ਪਈਆਂ ਸੀਗੀਆਂ ਤੇ ਮੈਂ ਉਹਨਾਂ ਨੂੰ ਕਰਕੇ ਨਾ, ਜਾਣੀ ਕਿ ਮੋਟੇ ਚਿੱਬੜ ਜਿਹੇ ਸੀਗੇ ਇਹ, ਕੱਟ ਕੇ ਤੇ ਇਹਨੂੰ ਕਰ ਲਿਆ ਜੀ ਤਿਆਰ। ਇਹਨੂੰ ਸੁਰਖੀ ਬਿੰਦੀ ਤਾਂ ਤੁਸੀਂ ਜਿੰਨੀ ਮਰਜ਼ੀ ਲਾ ਦਿਓ, ਜੋ ਕੁਛ ਇਹਦੇ ਵਿੱਚ ਮਰਜ਼ੀ ਪਾਈ ਜਾਓ, ਉਸੇ ਨਾਲ ਹੀ ਇਹ ਵਧੀਆ ਬਣਦੀ ਹੈ। ਜਿਹੜਾ ਕੁਛ ਤੁਹਾਡਾ ਜੀਅ ਕਰੇ ਉਹ ਇਹਦੇ ਵਿੱਚ ਤੁਸੀਂ ਪਾ ਸਕਦੇ ਹੋ, ਪਰ ਜਿਹੜੇ ਤਰੀਕੇ ਨਾਲ ਮੈਂ ਬਣਾਈ ਅੱਜ, ਉਹ ਮੈਂ ਤੁਹਾਡੇ ਨਾਲ ਸਾਰਾ ਸਾਂਝਾ ਕਰਨ ਲੱਗੀ ਹਾਂ, ਤੁਹਾਨੂੰ ਦੱਸਣ ਲੱਗੀ ਹਾਂ। ਤੁਸੀਂ ਵੀ ਹੁਣ ਇਹ ਇਹਦਾ ਸੀਜ਼ਨ ਆ ਗਿਆ ਤੇ ਤੁਸੀਂ ਬਣਾ ਕੇ ਖਾਇਆ ਕਰੋ, ਸਵਾਦ ਲੱਗਦੀ ਹੈਗੀ। ਆਪਾਂ ਕੀ ਕੀਤਾ ਜੀ, ਦੇਸੀ ਘਿਓ ਦਾ ਲਈ ਕੜਛੀ, ਤੇ ਇਹ ਦੇਸੀ ਘਿਓ ਦੇ ਵਿੱਚ ਹੀ ਜ਼ਿਆਦਾ ਸਵਾਦ ਬਣਦੀ ਹੈ, ਤੇਲ ਦੇ ਵਿੱਚ ਇੰਨੇ ਸਵਾਦ ਨਹੀਂ ਬਣਦੀ ਜੀ। ਤੇ ਇਹਦੇ ਵਿੱਚ ਪਾ ਲਿਆ ਆਪਾਂ ਥੋੜ੍ਹਾ ਜਿਹਾ ਜੀਰਾ। ਜੀਰਾ ਪਾ ਕੇ ਤੇ ਆਪਾਂ ਪਿਆਜ਼ ਕੱਟ ਲਏ ਮੋਟੇ ਜਿਹੇ। ਹੋਰ ਆਪਾਂ ਇਹਦੇ ਵਿੱਚ ਕੁਛ ਨਹੀਂ ਪਾਇਆ ਜੀ, ਇਕੱਲੇ ਪਿਆਜ਼ ਪਾਏ ਆ, ਕਿਉਂਕਿ ਬਾਹਲਾ ਕੁਛ ਖਾ ਕੇ ਮਸਾਲੇ ਵਾਲੀਆਂ ਸਬਜ਼ੀਆਂ ਜੀ ਤੇ ਜੀ ਥੋੜ੍ਹਾ ਹੋਣ ਲੱਗ ਗਿਆ ਸੀਗਾ। ਤੇ ਮੈਂ ਆਖਿਆ ਚੱਲ ਹਲਕੀ ਫੁਲਕੀ ਤੇ ਨਾਲੇ ਸਵਾਦ ਲੱਗੂਗੀ ਤੇ ਨਾਲੇ ਇਹ ਮਤਲਬ ਖੱਟੀ ਮਿੱਠੀ ਜਿਹੀ ਹੁੰਦੀ ਹੈ ਤੇ ਟੇਸਟੀ ਬਣ ਜਾਂਦੀ ਹੈਗੀ ਹੈ। ਆਪਾਂ ਕੀ ਕੀਤਾ, ਪਿਆਜ਼ ਤੜਕ ਕੇ ਤੇ ਵਿੱਚੇ ਖੱਖੜੀ ਉਹਨੂੰ ਮਤਲਬ ਭੁੰਨ ਲਿਆ ਘਿਓ ਦੇ ਵਿੱਚ ਤੇ ਵਿੱਚ ਹੀ ਨਮਕ ਮਿਰਚ ਮਸਾਲਾ ਪਾ ਲਿਆ ਜੀ। ਇਹਨੂੰ ਤੁਸੀਂ ਮਤਲਬ ਮਿੱਠਾ ਵੀ, ਮਿੱਠੇ ਦੇ ਤੌਰ 'ਤੇ ਵੀ ਬਣਾ ਸਕਦੇ ਹੋ, ਜਿਵੇਂ ਥੋੜ੍ਹਾ ਜਿਹਾ ਮਿੱਠਾ ਪਾ ਕੇ ਵੀ ਇਹ ਤਿਆਰ ਹੋ ਜਾਂਦੀ ਹੈਗੀ ਹੈ, ਜਾਂ ਅੰਬੀ ਪਾ ਕੇ ਵੀ ਤਿਆਰ ਹੋ ਜਾਂਦੀ ਹੈ। ਜਿਹੜੀ ਕੱਚੀਆਂ ਅੰਬੀਆਂ ਹੁੰਦੀਆਂ ਨੇ ਉਹ ਵੀ ਥੋੜ੍ਹੀ ਜਿਹੀ ਪਾਉਣੀ ਹੈ ਤਾਂ ਵਿੱਚ ਤੁਸੀਂ ਪਾ ਸਕਦੇ ਹੋ। ਪਰ ਜਿਹੜੇ ਤਰੀਕੇ ਨਾਲ ਮੈਂ ਬਣਾਈ ਹੈਗੀ ਹੈ ਜੀ, ਮੈਂ ਪਾਈ ਹੈ ਇਹਦੇ ਵਿੱਚ ਜੀ ਦਹੀਂ, ਦਹੀਂ ਦੀ ਕੌਲੀ ਪਾਈ ਹੈਗੀ ਹੈ, ਦਹੀਂ ਪਾਈ ਹੈ ਮੈਂ ਤਾਜ਼ੀ ਇਹਦੇ ਵਿੱਚ, ਜਿਹੜੀ ਕਿ ਨਾ ਜ਼ਿਆਦਾ ਖੱਟੀ ਹੈ ਤੇ ਨਾ ਮਿੱਠੀ ਹੈ। ਤੇ ਇਹਦੇ ਵਿੱਚ ਪਾ ਕੇ ਤੁਸੀਂ ਚੰਗੀ ਤਰ੍ਹਾਂ ਇਹਨੂੰ ਹਿਲਾ ਲਓ, ਵਧੀਆ ਇਹਨੇ ਬਣ ਜਾਣਾ ਹੈਗਾ। ਗਰਮ ਗਰਮ ਫੁਲਕਿਆਂ ਦੇ ਨਾਲ ਖਾਓ, ਤੰਦੂਰੀ ਫੁਲਕਿਆਂ ਦੇ ਨਾਲ ਉਦੋਂ ਵੀ ਜ਼ਿਆਦਾ ਵਧੀਆ ਲੱਗਦੀ ਹੈਗੀ ਹੈ ਇਹ। ਤੇ ਆਹ ਦੇਖੋ ਤੁਸੀਂ, ਥੋੜ੍ਹੇ ਜਿਹੇ ਨਾਲ ਹੀ ਬਣ ਜਾਂਦੀ ਹੈ, ਜ਼ਿਆਦਾ ਸੇਕ ਲਵਾਉਣ ਦੀ ਇਹਨੂੰ ਲੋੜ ਨਹੀਂ ਪੈਂਦੀ। ਜਿਵੇਂ ਹੁਣ ਆਪਾਂ ਦਹੀਂ ਪਾਈ ਹੈ ਇਹਦੇ ਵਿੱਚ ਹੈ ਨਾ, ਤੇ ਇਹਦੇ ਨਾਲ ਇਹਦੇ ਦਹੀਂ ਨਾਲ ਹੀ ਬਣ ਜਾਣਾ ਹੈਗਾ। ਜ਼ਿਆਦਾ ਆਪਾਂ ਨੂੰ ਇਹਦੇ ਵਿੱਚ ਕੋਈ ਉਹ ਇਹਨੂੰ ਰਿੰਨਣ ਦੀ ਲੋੜ ਨਹੀਂ ਪੈਂਦੀ। ਥੋੜ੍ਹੇ ਜਿਹੇ ਚਿਰ ਦੀ ਖਾਤਰ ਆਪਾਂ ਇਹਨੂੰ ਢੱਕ ਦਿਆਂਗੇ। ਢੱਕਣ ਤੋਂ ਬਾਅਦ ਇਹਦੇ ਮਤਲਬ ਇਹਨੇ ਭਾਫ ਨਾਲ ਤਿਆਰ ਹੋ ਜਾਣਾ ਤੇ ਜਿਹੜੀ ਦਹੀਂ ਦਾ ਸਵਾਦ ਆ ਨਾ, ਤੇ ਉਹ ਇਹਦੇ ਵਿੱਚ ਚਲਿਆ ਜਾਣਾ। ਜਿਹੜੇ ਆਪਾਂ ਇਹਦੇ ਪੀਸ ਕੱਟੇ ਸੀ ਉਹਦੇ ਵਿੱਚ ਦਹੀਂ ਦਾ ਸਵਾਦ ਚਲਿਆ ਜਾਣਾ। ਬਹੁਤ ਸਵਾਦ ਲੱਗਦੀ ਹੈ ਜੀ ਇਹ। ਇਹਦੇ 'ਚ ਤੁਸੀਂ ਗੁੜ ਪਾ ਕੇ ਥੋੜ੍ਹਾ ਜਿਹਾ ਜਾਂ ਖੰਡ ਪਾ ਕੇ ਥੋੜ੍ਹੀ ਜਿਹੀ, ਜਿਹੜੇ ਪਾ ਲੈਂਦੇ ਨੇ ਕਈ, ਥੋੜ੍ਹੇ ਜਿਹੇ ਵਿੱਚ ਮੇਥੇ ਵੀ ਪਾ ਸਕਦੇ ਹੋ ਜੇ ਪਾਉਣੇ ਹੋਣ, ਪਰ ਮੈਂ ਬਿਲਕੁਲ ਹਲਕੀ ਫੁਲਕੀ ਬਣਾਈ ਹੈਗੀ ਹੈ। ਦੋ ਚਿੱਬੜਾਂ ਦੀ ਇਹ ਬਣਾਈ ਹੈ। ਇੱਕ ਪਿਆਜ਼ ਲਿਆ ਤੇ ਆਹ ਬਸ ਸਾਰਾ ਜੀਰਾ ਜੂਰੇ ਦਾ ਤੜਕਾ ਲਾ ਕੇ, ਨਮਕ ਮਿਰਚ ਪਾ ਕੇ ਤੇ ਇਹਨੂੰ ਆਪਾਂ ਦਿੱਤਾ ਜੀ ਢੱਕ।
ਢੱਕ ਕੇ ਆਪਾਂ ਥੋੜ੍ਹੇ ਟਾਈਮ ਵਾਸਤੇ ਰੱਖਾਂਗੇ, ਜ਼ਿਆਦਾ ਟਾਈਮ ਨਹੀਂ ਰੱਖਣਾ ਹੈਗਾ, ਕਿਉਂਕਿ ਫਿਰ ਜਮਾਂ ਹੀ ਇਹ ਗਲ ਜੂਗੀ ਤਾਂ ਫਿਰ ਵੀ ਸਵਾਦ ਨਹੀਂ ਲੱਗਣੀ। ਇਹ ਰਾਜਸਥਾਨ ਦੇ ਘਰ ਘਰ ਬਣਦੀ ਹੈ ਜੀ। ਇਹ ਲੋਕ ਇਹਨੂੰ ਸੁਕਾ ਵੀ ਲੈਂਦੇ ਨੇ ਇੱਧਰਲੇ, ਖੱਖੜੀ ਨੂੰ ਚੀਰ ਕੇ ਨਾ ਤੇ ਫਿਰ ਸੁਕਾ ਲੈਂਦੇ ਨੇ, ਤੇ ਫਿਰ ਉਹ ਵੀ ਉਬਾਲ ਕੇ ਬਣਾਉਂਦੇ ਆ ਤੜਕਾ ਤੁੜਕਾ ਲਾ ਕੇ ਵਧੀਆ, ਤੇ ਉਹਨੂੰ ਉਹਦੀ ਵੀ ਸਬਜ਼ੀ ਬਹੁਤ ਸਵਾਦ ਬਣਦੀ ਹੈਗੀ ਹੈ। ਤੇ ਆਪਣੇ ਦੇਖੀ ਨਾ ਇਹਨਾਂ ਚੀਜ਼ਾਂ ਨਾਲ ਮਤਲਬ ਕਿ ਪੇਟ ਸਹੀ ਰਹਿੰਦਾ, ਭੁੱਖ ਵਧੀਆ ਲੱਗਦੀ ਹੈਗੀ ਹੈ, ਹਾਜ਼ਮਾ ਸਹੀ ਰਹਿੰਦਾ। ਤੇ ਚਲੋ ਦੱਸੋ ਜੀ ਤੁਸੀਂ ਫਿਰ ਤੁਹਾਨੂੰ ਕਿਵੇਂ ਲੱਗੀ ਆਪਣੀ ਇਹ ਰਾਜਸਥਾਨ ਦੀ ਹੈ ਨਾ ਸਬਜ਼ੀ, ਤੇ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ, ਮਿੱਠੇ ਮਿੱਠੇ ਕਮੈਂਟ ਕਰਨਾ, ਪਿੰਡ ਦਾ ਸ਼ਹਿਰ ਦਾ ਨਾਂ ਜ਼ਰੂਰ ਦੱਸਣਾ ਜੀ। ਓਕੇ ਜੀ, ਬਾਏ ਬਾਏ।